ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਆਪ ਸਾਰਿਆਂ ਨੂੰ। ਲੋ ਜੀ, ਸਵੇਰ ਹੋ ਚੁੱਕਿਆ ਤੇ ਸਾਹਮਣੇ ਨੀਲਾ ਢੋਲ ਵੀ ਦਿਖ ਰਿਹਾ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਨੀਲਾ ਢੋਲ ਸਾਡੇ ਘਰ ਵੀ ਪਿਆ ਹੈ, ਹਨਾ, ਯਾਦ ਆ ਗਿਆ ਮੈਨੂੰ ਦੇਖ ਕੇ ਪਿੱਛੇ। ਤੇ ਲੋ ਜੀ, ਸਵੇਰ ਹੋ ਗਈ ਹੈ, ਟਾਈਮ ਹੋ ਗਿਆ ਤਾਂ ਇਸ ਟਾਈਮ ਸਾਢੇ ਅੱਠ ਵਜੇ ਦਾ। ਰੋਟੀ ਰੂਟੀ ਖਾ ਕੇ ਮੈਂ ਲੱਗੀ ਤੀ ਸਭ ਤੋਂ ਪਹਿਲਾਂ ਝਾੜੂ ਲਾਣ, ਤੇ ਭਾਂਡੇ ਸਭ ਤੋਂ ਬਾਅਦ ਕੇ ਵਿੱਚ ਮਾਂਜਾਂਗੀ ਅੱਜ ਮੈਂ। ਪਹਿਲਾਂ ਆਪਾਂ ਝਾੜੂ ਹੀ ਲਾਣੇ ਆ। ਤੇ ਬੱਚੇ ਮੇਰੇ ਅੰਦਰ ਬੈਠੇ ਆ ਕਮਰੇ 'ਚ, ਤੇ ਹੁਣ ਆਪਾਂ ਲਾਣੇ ਆ ਇੱਧਰ ਕਮਰੇ 'ਚ ਝਾੜੂ, ਕਿਉਂਕਿ ਵਿਹੜਾ ਮੈਂ ਲਾਇਆ ਹੀ ਤੇ ਹੁਣ ਇਸ ਕਮਰੇ ਦਾ ਝਾੜੂ ਬਾਕੀ ਰਹਿ ਗਿਆ। ਤਾਂ ਇਸ ਕਮਰੇ 'ਚ ਝਾੜੂ ਲਾਉਂਦੇ ਹੋਏ ਆਪਾਂ ਫਿਰ ਬਾਹਰ ਲਾਣਾ ਵਿਹੜੇ 'ਚ, ਤੇ ਚੰਗੀ ਤਰ੍ਹਾਂ ਡਸਟਿੰਗ ਵਗੈਰਾ ਕਰਨੀ ਆ ਬਈ। ਝਾੜੂ ਮੈਂ ਤਸੱਲੀ ਵਾਲਾ ਲਾਨੀ ਆ, ਫਿਰ ਭਾਵੇਂ ਤੁਸੀਂ ਪੋਚਾ ਵੀ ਨਾ ਲਾਓ ਤਾਂ ਵੀ ਸਾਫ਼ ਲੱਗਦਾ ਜੇ ਢੰਗ ਨਾਲ ਝਾੜੂ ਲੱਗਿਆ ਵਾ ਹੋਵੇ ਤਾਂ। ਤੇ ਰੁਪੈਂਜਲ ਕਰ ਰਹੀ ਸੀ ਇੱਧਰ ਡਰਾਇੰਗ।
मुंह आज का डोरीमोन था तन्ने क्या मार दिया।
ਦੇਖੋ ਰੁਪੈਂਜਲ ਨੇ ਕਿੰਨਾ ਵਧੀਆ ਬਣਾਇਆ, ਇਹ ਡੋਰੀਮੋਨ ਲੱਗਦਾ ਮੈਨੂੰ, I think Doraemon ਹੀ ਹੋਊਗਾ ਇਹ।
गाड़ा। इसमें मैं दस में एक नंबर देना चाहूंगा।
ਤੇ ਰੁਪੈਂਜਲ ਵਹੀ ਡੋਰੀਮੋਨ ਬਣਾ ਰਹੀ ਥੀ ਔਰ ਜੋਤ ਕੈਮਰਾ ਚੱਕ ਕੇ ਪਿੱਛੇ ਪਿੱਛੇ ਮੇਰੀ ਵੀਡੀਓ ਸ਼ੂਟ ਕਰ ਰਹੀ ਹੈ।
हाँ जी जी हम कैमरा मैन बन रखा है। मम्मी ने सारे किती का झाड़ू लगा दिया, देख सकते हो।
ਤੇ ਬਬਜੋਤ ਕਹਿੰਦੀ ਮੰਮਾ ਮੈਂ ਵੀਡੀਓ ਬਣਾਉਣੀ ਆ ਤੁਹਾਡੀ।
बस एक बेड़ा रह गया। देख सकते हो हम कितनी सफाई करते हैं अपने घर में।
ਹੋਰ ਕਿ ਮੈਂ ਕਿਸੇ ਹੋਰ ਕੇ ਘਰਾਂ ਕਰਨਾ ਚਾਹਾਂ, ਆਪਣੇ ਘਰੇ ਹੀ ਕਰੂੰਗੀ ਬਈ।
बुद्धा जी को प्रणाम कर लेते हैं। जय बुद्धा जी की।
ਕੈਮਰਾਮੈਨ ਫੋਕਸ ਕਰੋ,
आगे जाने दो भाई कैमरामैन को।
ਜਾਓ ਜਾਓ।
देख सकते हो कितना कबाड़ है जो कि हमारे घर से निकला है। <laughs>
ਰੋਜ਼ ਕੀ ਰੋਜ਼ ਨਾ ਹਵਾ ਚੱਲ ਰਹੀ ਹੈ ਨਾ, ਇਸ ਕਰਕੇ ਡਸਟ ਬਹੁਤ ਆ ਰਹੀ ਹੈ। ਦੇਖੋ ਕਿੰਨੀ ਹਵਾ ਚੱਲ ਰਹੀ ਹੈ, ਸਾਹਮਣੇ ਕੱਪੜੇ ਹਿੱਲ ਰਹੇ ਆ ਨਾ, ਦਿਖ ਰਹੇ ਆ।
पत्ते देख सकते हो फ्रेंड्स। कहाँ ला रहे झाड़ू?
यहाँ पे ਕੰਧ पे ਨਾ ਡਸਟ ਆ ਜਾਂਦੀ ਆ, ਕੰਧ पे। ਔਰ ਝਾੜੂ ਤਾਂ ਲੱਗ ਚੁੱਕਿਆ ਤਾਂ ਹਨਾ, ਤੇ ਹੁਣ ਵਾਰੀ ਆ ਗਈ ਤੀ ਮੇਰੀ ਭਾਂਡੇ ਮਾਂਜਣ ਦੀ। ਸਾਰਾ ਚੰਗੀ ਤਰ੍ਹਾਂ ਝਾੜੂ ਲਾ ਕੇ ਪਿਛਲੇ ਛੋਟੇ ਵਿਹੜੇ 'ਚ ਝਾੜੂ ਲਾਇਆ, ਫਿਰ ਮੈਂ ਕਮਰਿਆਂ 'ਚ ਲਾਇਆ। ਕਮਰਿਆਂ ਤੋਂ ਬਾਅਦ ਫਿਰ ਮੈਂ ਆ ਗਈ ਤੀ ਬਾਹਰ ਵਿਹੜੇ 'ਚ, ਸਾਰੇ ਕਿਤੇ ਝਾੜੂ ਲਾ ਕੇ ਹੁਣ ਮੇਰੀ ਵਾਰੀ ਆ ਗਈ ਤੀ ਰਸੋਈ ਦੀ। ਰਸੋਈ ਦੇ ਵਿੱਚ ਭਾਂਡੇ ਵੀ ਬਹੁਤ ਹੋਏ ਪਏ ਤੇ ਤੁਹਾਨੂੰ ਪਤਾ ਹੀ ਹੈ ਸਵੇਰ ਦੇ ਭਾਂਡੇ ਬਹੁਤ ਹੁੰਨੇ ਆ। ਤੇ ਭਾਂਡੇ ਮਾਂਜ ਕੇ ਸਭ ਤੋਂ ਲਾਸਟ ਦੇ ਵਿੱਚ ਮੈਂ ਲਾਉਂਗੀ ਪੋਚੇ। ਪੋਚੇ ਲਾਉਣ ਤੋਂ ਬਾਅਦ ਵੀ ਫਿਰ ਆਪਾਂ ਨੇ ਵੀ ਸਿਰ ਸੁਰ ਬਾਹਣਾ ਆ, ਬੱਚਿਆਂ ਦੇ ਵੀ ਬਾਹਣੇ ਆ। ਵੈਸੇ ਰੁਪੈਂਜਲ ਦਾ ਤਾਂ ਜੋਤ ਨੇ ਬਾਤਿਆ ਸਿਰ, ਕਿਉਂਕਿ ਜੋਤ ਬਾਹ ਦਿੰਦੀ ਆ ਰੂਪ ਦਾ ਸਿਰ, ਪਰ ਜੋਤ ਨੂੰ ਖੁਦ ਨਹੀਂ ਬਾਹਣਾ ਆਉਂਦਾ ਹੈਗਾ ਆਪਣਾ ਸਿਰ, ਕਿਉਂਕਿ ਜੋਤ ਤੋਂ ਵਾਲ ਨਹੀਂ ਨਾ ਸੰਭਲਦੇ ਹੈਗੇ। ਚਲੋ ਹੌਲੀ ਹੌਲੀ ਲੱਗ ਜੂਗੀ। ਤੇ ਬਾਕੀ ਭਾਂਡੇ ਮਾਂਜ ਕੇ ਫਿਰ ਬੱਚਿਆਂ ਨੂੰ ਨਾਲ ਦੀ ਨਾਲ ਘਰ ਹੈ ਬਈ, ਭੁੱਖ ਵੀ ਛੇਤੀ ਲੱਗ ਜਾਂਦੀ ਹੈ। ਫਿਰ ਉਸ ਤੋਂ ਬਾਅਦ ਚਾਹ ਵੀ ਬਣਾਉਣੀ ਆ ਆਪਾਂ ਨੇ।
ਚਲੋ ਜੀ ਫਰੈਂਡਸ, ਕੰਮ ਕੁਮ ਹੋ ਗਿਆ ਆਪਣਾ ਸਾਰਾ ਫਿਨਿਸ਼ ਤੇ ਹੋ ਗਏ ਆ ਵਿਹਲੇ। ਔਰ ਫਿਲਹਾਲ ਭਾਂਡੇ ਬਰਤਨ ਵਗੈਰਾ, ਝਾੜੂ ਪੋਚਾ, ਸਾਰਾ ਕੰਮ ਫਿਨਿਸ਼ ਹੈ ਮੇਰਾ। ਤੇ ਰੂਪ ਐਂਡ ਜੋਤ ਵੀ ਅੱਜ ਛੁੱਟੀ ਹੈ। ਛੁੱਟੀ ਕਿਹਾ ਵੀ ਐਡਮਿਸ਼ਨਾਂ ਚੱਲ ਰਹੀਆਂ ਬੱਚਿਆਂ ਦੀਆਂ, ਹਨਾ? ਤੇ ਐਡਮਿਸ਼ਨਾਂ ਦਸ ਤਰੀਕ ਤੱਕ ਤਾਂ ਐਡਮਿਸ਼ਨਾਂ ਹੀ ਚੱਲੀ ਜਾਂਦੀਆਂ, ਮਤਲਬ ਪੂਰਾ ਮਹੀਨਾ ਹੀ ਚਲੀ ਜਾਂਦਾ ਜੀ। ਕਿਸੇ ਦੀ ਪੇਰੈਂਟਸ ਦੀ ਲੇਟ ਵੀ ਹੋ ਜਾਂਦੀ ਹੈ ਐਡਮਿਸ਼ਨ, ਹਨਾ? ਕਿਉਂਕਿ ਕੋਈ ਮਤਲਬ ਕਣਕਾਂ ਕੁਣਕਾਂ ਵੱਢ ਕੇ ਐਡਮਿਸ਼ਨ ਕਰਦੇ ਕਰਵਾਉਂਦੇ ਆ ਕਈ ਤੇ, ਲੇਕਿਨ ਬੱਚੇ ਸਕੂਲ ਜਾਣ ਲੱਗ ਜਾਂਦੇ ਆ। ਤੇ ਸਾਡੀ ਰੂਪ ਐਂਡ ਜੋਤ ਦੀ ਐਡਮਿਸ਼ਨ ਤਾਂ ਹੋ ਗਈ, ਸਭ ਤੋਂ ਪਹਿਲਾਂ ਹੋਈ ਆ। ਜਿਸ ਦਿਨ ਅਸੀਂ ਰਿਜ਼ਲਟ ਸੁਣਨ ਗਏ ਤੇ ਨਾਲ ਦੀ ਨਾਲ ਐਡਮਿਸ਼ਨ ਕਰਾਇਆ ਹੈ। ਤੇ ਤੇ ਬਾਕੀ ਇਹਨਾਂ ਦੀ ਬੁੱਕਸ ਵਗੈਰਾ ਲੈ ਕੇ ਆਣੀਆਂ ਹਲੇ। ਹਾਏ, ਹੈਲੋ, ਕਿਆ? ਅੱਛਾ, ਕਹਿ ਦੀ ਆਂਟੀ ਨੂੰ, ਕਹਦੇ ਬਸ ਆਲਣ ਵਾਸਤੇ ਚਾਹੀਦਾ ਥੋੜਾ ਜਿਹਾ। ਠੀਕ ਹੈ। ਤੇ ਬਾਕੀ ਬੱਚਿਆਂ ਨੂੰ, ਮੇਰੇ ਬੱਚੇ, ਹਾਂ ਹਾਂ ਹਾਂ, ਮੱਕੀ ਦਾ ਥੋੜਾ ਜਿਹਾ ਸਾਗ ਬਣਾਉਣਾ ਨਾ, ਉਹਦੇ ਵਾਸਤੇ ਚਾਹੀਦਾ। ਤੇ ਅੱਜ ਮੈਂ ਬਣਾਉਣਾ ਸਾਗ। ਜੋਤ ਨਾ ਮੱਕੀ ਦਾ ਆਟਾ ਲੈਣ ਜਾ ਰਹੀ ਹੈ, ਉਹ ਕਹਿ ਰਹੀ ਹੈ ਵੀ ਥੋੜਾ ਜਿਹਾ ਲੈ ਕੇ ਆਈ। ਤੇ ਬਾਕੀ ਬੱਚੇ ਮੇਰੇ ਸਕੂਲ ਜਾਣ ਲੱਗ ਜੂਗੇ, ਕਿਉਂਕਿ ਭਵਜੋਤ ਕੀ ਨਾ ਡਰੈਸ ਲੈ ਕੇ ਆਣੀ ਹੈ। ਭਵਜੋਤ ਕੀ ਡਰੈਸ ਟਾਈਟ ਹੋਗੀ ਤੇ ਉਹ ਮਿਲੂਗੀ ਡੇਰਾਬੱਸੀ ਤੇ, ਡੇਰਾਬੱਸੀ ਲੈ ਕੇ ਆਣੀ ਆ। ਅਸੀਂ ਬੁੱਕਸ ਲੈ ਕੇ ਆਣੀ ਆ ਨਾ ਜਿਸ ਦਿਨ, ਉਸੇ ਦਿਨ ਡਰੈਸ ਲਿਆਉਂਗੇ। ਜਿਸ ਦਿਨ ਭਵਜੋਤ ਕੀ ਡਰੈਸ ਆ ਗਈ, ਭਵਜੋਤ ਜਾਣਾ ਸ਼ੁਰੂ ਕਰ ਦੇਗੀ। ਔਰ ਰੂਪ ਵੀ ਨਾਲ ਹੀ ਆ ਭਵਜੋਤ ਕੇ, ਤੇ ਦੋਨੋਂ ਭੈਣਾਂ ਉਸੇ ਸਕੂਲ 'ਚ ਐਡਮਿਸ਼ਨ ਕਰਾਈ ਹੈ ਜਿਸ 'ਚ ਪ੍ਰੋਪਰ ਪੜ੍ਹ ਰਹੀਆਂ ਇਹ, ਹਨਾ? ਤੇ ਭਵਜੋਤ ਮੇਰੀ ਢਾਈ ਤਿੰਨ ਸਾਲ ਦੀ ਥੀ, ਇੱਕੋ ਸਕੂਲ 'ਚ ਪੜ੍ਹ ਰਹੀ ਹੈ, ਸੀ ਬੀ ਐਸ ਈ ਸਕੂਲ ਹੈ। ਸ਼ੁਰੂ ਤੋਂ ਹੀ, ਚੌਦਾਂ ਸਾਲ ਹੋ ਗਏ ਮੇਰੀ ਭਵਜੋਤ ਨੂੰ, ਸੋਰੀ, ਚੌਦਾਂ ਸਾਲ ਦੀ ਤਾਂ ਹੋਈ ਹੈ, ਮਤਲਬ I think ਗਿਆਰਾਂ ਸਾਲ ਹੋ ਗਏ ਮੇਰੀ ਜੋਤ ਨੂੰ, ਉਸੀ ਸਕੂਲ 'ਚ ਜਾ ਰਹੀ ਹੈ ਪ੍ਰੋਪਰ। ਤੇ ਮੈਂ ਸਕੂਲ ਕਦੇ ਚੇਂਜ ਨਹੀਂ ਕਰਿਆ ਹੈਗਾ, ਕਿਉਂਕਿ ਬੱਚੇ ਨੂੰ ਅਗਰ ਬਾਰ-ਬਾਰ ਸਕੂਲ ਚੇਂਜ ਕਰੀ ਜਾਓ ਨਾ, ਤੋ ਬੱਚੇ ਦੇ ਨਾ ਬੇਸ ਨਹੀਂ ਬਣਦਾ ਹੈਗਾ, ਹਨਾ? ਤੇ ਚਲੋ ਜੀ, ਮੈਂ ਬਸ ਅਸੀਂ ਅਪ ਮੈਂ ਚਾਹ ਚੂਹ ਪੀ ਕੇ, ਸਾਰਾ ਕੰਮ ਨਿਬੇੜ ਕੇ, ਚਾਹ ਪੀ ਕੇ, ਬਿਸਕੁਟ ਖਾਏ ਚਾਹ ਦੇ ਨਾਲ, ਰੂਪ ਨੇ ਵੀ ਖਾਏ, ਤਾਂ ਮੈਂ ਕੈਮਰਾ ਚੱਕਿਆ, ਫਿਰ ਮੈਂ ਵੀਡੀਓ ਸਟਾਰਟ ਕਰੀ ਹੈ ਆਪਣੀ। ਤੇ ਪਹਿਲਾਂ ਝਾੜੂ ਪੋਚਾ, ਬਰਤਨ ਵਗੈਰਾ। ਹਾਂਜੀ, क्या लेना है आपको? ये तो बंदा कार्टून देख रहा है। आपकी ਗੁੱਤਾਂ ਪਹਿਲਾਂ ਆਵਾਜ਼ ਘੱਟ ਕਰ, फिर गाय फ्रेंड्स के साथ बातें करना। हाँ, ये चोटी किसने करी है तेरी?
दीदी।
दीदी ने करी है। दिखाता सही इधर आके। ਅੱਜ ਰੂਪੈਂਜਲ ਨੇ ਨਵਾਂ ਸਟਾਈਲ ਬਣਾਇਆ। ਹੈਲੋ, ਨਵਾਂ बनाया आपने? आज सुंदर लग रही हो बहुत ज्यादा। लंबी ਗੁੱਤਾਂ लग रही है ना, आपके बाल लंबे हो गए। ਜਸਟ ਸਬਜ਼ੀ ਵਾਲਾ ਆ ਗਿਆ, ਸਬਜ਼ੀ ਦੇਖਦੇ ਆ क्या ਆਇਆ। ਮਿਰਚਾਂ ਲੈਣੀਆਂ ਮੈਂ ਔਰ ਅਦਰਕ, ਹਨਾ? ਪੁੱਛਦੇ ਆ क्या ਸਬਜ਼ੀ ਹੈ। क्या ਸਬਜ਼ੀ ਹੈ ਵੀਰ?
ਸਬਜ਼ੀ ਬੈਂਗਣ, ਕੱਦੂ, ਘੀਆ,
ਹਰੀ ਮਿਰਚ ਹੈ?
ਮਟਰਾਂ।
ਮਿਰਚ ਇੰਨੀ ਮਹਿੰਗੀ ਕਰ ਦੀਆਂ।
ਹੱਥ ਬਹੁਤ ਮਹਿੰਗੇ।
ਤੇ ਇੱਧਰ ਮੈਂ ਸਬਜ਼ੀ ਲੈ ਲਈ ਹੈ, ਭਾਈ ਦਾ ਬੋਈਆ ਦੇਣ ਜਾ ਰਹੀ ਹਾਂ ਵਾਪਸ, ਕਿਉਂਕਿ ਸਬਜ਼ੀ ਮੈਂ ਅੰਦਰ ਰੱਖਿਆ ਹੀ ਆਪਣੀ ਜਿਹੜੀ ਜਿਹੜੀ ਲੈਣੀ ਤੀ। ਹਾਏ ਹਾਏ, ਕਿੰਨੀ ਜ਼ੋਰ ਕੀ ਵੱਜਿਆ ਦਰਵਾਜ਼ਾ ਵੀ। ਮੈਂ ਲਈ ਹੈ ਜੀ ਸਬਜ਼ੀ। ਸਬਜ਼ੀ ਕਿਆ ਲਈ ਹੈ ਮੈਂ? ਟਮਾਟਰ, ਹਰੀ ਮਿਰਚਾਂ, ਧਨੀਆ ਔਰ ਅਦਰਕ ਲਿਆਇਆ ਹੈ ਤੇ ਖੀਰੇ ਲਏ ਹੈ। ਧੋ ਕੇ ਮੈਂ ਟੋਕਰੀ 'ਚ ਕੱਢਤੇ ਨਾਲ ਦੀ ਨਾਲ, ਕਿਉਂਕਿ ਸੁੱਕ ਜਾਣੇ ਆ। ਫਿਰ ਸਬਜ਼ੀ ਕੀ ਨਾ, ਸੌਰੀ, ਮਿਰਚਾਂ ਕੀਆਂ ਡੰਡੀਆਂ ਤੋੜ ਕੇ ਆਪਾਂ ਇੱਕ ਡੱਬੇ ਮਾ ਪਾ ਦੂੰਗੇ। ਫਿਰ ਇਸ ਢੰਗ ਨਾਲ ਨਾ ਕਦੀ ਵੀ ਮਿਰਚਾਂ ਤੁਹਾਡੀਆਂ ਲਾਲ ਨਹੀਂ ਹੁੰਦੀਆਂ ਹੈਗੀਆਂ ਜੇ ਆਪਾਂ ਡੱਬੇ 'ਚ ਪਾ ਦੋ, ਹਨਾ। ਤੇ ਬਸ ਆਪਾਂ ਨੇ ਕਿਆ ਕਰਨਾ, ਮਿਰਚਾਂ ਕੀ ਡੰਡੀਆਂ ਤੋੜ ਕੇ ਨਾ ਇੱਕ ਪਲਾਸਟਿਕ ਦਾ ਡੱਬਾ ਲੈ ਲਓ, ਉਹਦੇ ਵਿੱਚ ਪਾ ਦਿਓ ਮਿਰਚਾਂ ਦੀਆਂ ਡੰਡੀਆਂ ਤੋੜ ਕੇ। ਪਹਿਲਾਂ ਮਿਰਚਾਂ ਨੂੰ ਧੋਣਾ ਤੁਸੀਂ ਚੰਗੀ ਤਰ੍ਹਾਂ, ਜਦੋਂ ਸੁੱਕ ਜੂਗੀਆਂ ਨਾ, ਉਸ ਤੋਂ ਬਾਅਦ ਡੰਡੀਆਂ ਤੋੜ ਕੇ ਇੱਕ ਡੱਬੇ 'ਚ ਪਾ ਦਿਓ। ਤੇ ਡੱਬੇ 'ਚ ਪਾ ਕੇ ਫਿਰ ਤੁਸੀਂ ਢੱਕਣ ਲਾ ਕੇ ਰੱਖ ਦਿਓ ਫਰਿੱਜ 'ਚ। ਤੁਹਾਡੀ ਮਿਰਚਾਂ ਕਦੇ ਵੀ ਲਾਲ ਨਹੀਂ ਹੁੰਦੀਆਂ ਹੈਗੀਆਂ। ਮੈਨੂੰ ਮੇਰੀ ਮੰਮੀ ਨੇ ਦੱਸਿਆ ਤਾਂ ਮੈਂ ਵੀ ਉਦਾਂ ਹੀ ਰੱਖਣ ਲੱਗ ਗਈ ਹੁਣ ਮਿਰਚਾਂ ਦੀਆਂ ਡੰਡੀਆਂ ਤੋੜ ਕੇ, ਹਨਾ। ਤੇ ਉਹ ਕਹਿੰਦੇ ਵੀ ਲਾਲ ਨਹੀਂ ਹੁੰਦੀਆਂ ਹੈਗੀਆਂ। ਮੈਂ ਵੀ ਹੁਣ ਉਸ ਤਰ੍ਹਾਂ ਰੱਖੂੰਗੀ ਤੋੜ ਕੇ ਤੇ ਭਵਜੋਤ ਤੇ ਤੜਵਾਉਂਗੀ ਡੰਡੀਆਂ, ਕਿਉਂਕਿ ਮੈਂ ਪੀਣਾ ਕਰਨਾ ਹੈ। ਇੱਕ ਸਲਾਹ ਹੈ ਕਿ ਮੈਂ ਕਣਕ ਧੋਵਾਂ, ਲੇਕਿਨ ਧੋ ਕੇ ਨਾ ਮਿੱਟੀ ਧੂੜ ਬਹੁਤ ਉੱਡ ਰਹੀ ਹੈ ਅੱਜ ਕੱਲ੍ਹ, ਹਵਾ ਬਹੁਤ ਚੱਲ ਰਹੀ ਹੈ ਤੇ ਉੱਪਰ ਕਬੂਤਰ ਵੀ ਆ ਜਾਂਦੇ ਆ, ਸਾਰੀ ਕਣਕ ਖਾ ਜਾਣੀ ਆ ਕਬੂਤਰਾਂ ਨੇ। ਤੇ ਮੈਂ ਹੁਣ ਹੱਥਾਂ ਨਾਲ ਹੀ ਪੀਣਾ ਕਰਾਂਗੀ ਸ਼ਾਮ ਨੂੰ, ਬਸ ਇਹੀ ਸਲਾਹ ਹੈ ਮੇਰੀ। ਫਿਲਹਾਲ ਮੈਂ ਰੋਟੀ ਬਣਾਉਣ ਲੱਗੀ ਸੀ, ਕਿਉਂਕਿ ਦੁਪਹਿਰ ਦਾ ਵੀ ਟਾਈਮ ਹੋ ਗਿਆ, ਡੇਢ ਵੱਜ ਗਏ। ਤੇ ਆਪਾਂ ਬਣਾਉਂਦੇ ਹਾਂ ਜੀ ਪਹਿਲਾਂ ਫੁਲਕੇ, ਕਿਉਂਕਿ ਬੱਚਿਆਂ ਨੇ ਵੀ ਖਾਣੇ ਆ, ਅਸੀਂ ਵੀ ਖਾਣੇ ਆ। ਤੇ ਉਸ ਤੋਂ ਬਾਅਦ ਜਦੋਂ ਧੋ ਸਮਾਰ ਕੇ ਸਬਜ਼ੀਆਂ ਰੱਖੀਆਂ, ਇਹ ਸੁੱਕ ਜੂਗੀਆਂ, ਫਿਰ ਆਪਾਂ ਫਰਿੱਜ 'ਚ ਰੱਖੂਗੇ ਇਹਨਾਂ ਨੂੰ ਉਸ ਤੋਂ ਬਾਅਦ। ਤੇ ਚਲੋ ਜੀ, ਪਹਿਲਾਂ ਆਪਾਂ ਬੱਚਿਆਂ ਲਈ ਰੋਟੀ ਬਣਾ ਦਿੰਨੇ ਆ, ਭੁੱਖ ਲੱਗੀ ਵੀ ਬੱਚਿਆਂ ਨੂੰ ਵੀ। ਇੱਧਰ ਲੱਗੀ ਹਾਂ ਜੀ ਮੈਂ ਰੋਟੀ ਬਣਾਉਣ ਗਰਮਾ ਗਰਮ ਫੁਲਕੇ, ਕਿਉਂਕਿ ਬੱਚਿਆਂ ਨੂੰ ਲੱਗੀ ਹੈ ਭੁੱਖ। ਤੁਹਾਨੂੰ ਪਤਾ ਹੀ ਹੈ ਜਦੋਂ ਭੁੱਖ ਲੱਗਦੀ ਹੈ ਬੱਚਿਆਂ ਨੂੰ ਨਾਲ ਦੀ ਨਾਲ ਰੋਟੀ ਦੇਣੀ ਪੈਂਦੀ ਹੈ, ਨਹੀਂ ਨਿਆਣਿਆਂ ਨੇ ਹੱਲਾ ਤਾਰ ਦੇਣਾ ਹੈ, ਕਿਉਂਕਿ ਘਰ ਹੈ ਬਈ, ਘਰ ਰਹਿ ਕੇ ਬੱਚਿਆਂ ਨੂੰ ਭੁੱਖ ਵੀ ਜ਼ਿਆਦਾ ਲੱਗਦੀ ਹੈ। ਤੇ ਗਰਮਾ ਗਰਮ ਰੋਟੀ ਬਣਾ ਦੇਣੀ ਹੈ। ਤੇ ਰਾਤ ਮੈਂ ਬਣਾਇਆ ਤਾਂ ਜੀ ਬੈਂਗਣਾ ਦਾ ਭੜਥਾ, ਬੈਂਗਣਾ ਦਾ ਭੜਥਾ ਪਿਆ ਹੈ ਔਰ ਕਿਆ ਕਹਿੰਦੇ ਆ ਉਹਨੂੰ, ਚਟਣੀ ਪਈ ਹੈ। ਜਿਹਨੇ ਚਟਣੀ ਲੈਣੀ ਹੋਊ ਚਟਣੀ ਲੈ ਲੂੰਗੇ। ਤੇ ਰੁਪੈਂਜਲ ਆਈ ਤੀ, ਮੰਮਾ ਮੇਰੀਆਂ ਦੋ ਰੋਟੀਆਂ ਬਣਾ ਦਿਓ, ਮੈਨੂੰ ਕਹਿਣ ਆਈ ਤੀ, ਹੁਣ ਕਹਿ ਕੇ ਚਲੀ ਗਈ। ਮੈਂ ਕਿਹਾ ਪੁੱਤ ਤੂੰ ਛੋਟਾ ਜਿਹਾ ਬੱਚਾ ਆ, ਤੂੰ ਦੋ ਰੋਟੀਆਂ ਖਾ ਲੂੰਗਾ?
आओ बेटा, जोत रोटी ले जा।
ਕਹਿੰਦੀ ਮੇਰੀ ਦੋ ਰੋਟੀਆਂ ਬਣਾ ਦਿਓ। ਲੋ ਜੀ ਜੀ ਰੋਟੀ, ਲੋ ਜੀ ਰੋਟੀ ਬਣ ਗਈ ਹੈ ਆਪਣੀ। ਤੇ ਬੱਚਿਆਂ ਨੂੰ ਲੱਗੀ ਵੀ ਹੈ ਭੁੱਖ, ਹੁਣ ਨਾਲ ਦੀ ਨਾਲ ਬੱਚਿਆਂ ਨੇ ਕਿਹੜਾ ਆਹ ਕੱਟ ਕੇ ਦਿਖਾਇਆ ਤਾਂ ਉਸਨੇ ਵੀ ਬੀਜ ਨਹੀਂ ਹੈ ਕੱਟਣਾ, ਕੱਟ ਲਈ ਰੋਟੀ ਗੱਲ।
है यो अद्धा ही लिया था, ऐसे ही खा लेंगे थे। हाँ
ਲੈ ਨੂੰ ਵੀ ਦੇ, ਰੂਪ ਨੂੰ ਵੀ ਰੋਟੀ ਪਾ ਕੇ ਦੇ ਦੇ, ਨਾਲੇ ਤੂੰ ਖਾ ਲੈ।
ये रूम में बनाने लग गई क्या
ਰੂਪ, ਚਟਨੀ ਪਈ ਹੈ, ਸਬਜ਼ੀ ਪਈ ਹੈ, ਕਿਆ ਲੈਣਾ ਤੈਂ?
ਚਟਨੀ ਚਟਨੀ ਐਂਡ ਮਲਾਈ।
ਚਟਨੀ ਕਿਆ ਲੈਣੀ ਹੈ ਰੋਟੀ ਦੱਸੋ।
ਦੋਨੋਂ ਭੈਣਾਂ ਖਾ ਰਹੀਆਂ ਜੀ ਇੱਧਰ ਬੈਠ ਕੇ ਰੋਟੀ, ਕਿਉਂਕਿ ਇਹਨਾਂ ਨੇ ਲਈ ਆ ਮਲਾਈ। ਮਲਾਈ ਦੇ ਵਿੱਚ ਥੋੜੀ ਜਿਹੀ ਚਟਣੀ ਮਿਕਸ ਕਰੀ ਹੈ ਇਹਨਾਂ ਨੇ। ਚਟਣੀ ਔਰ ਮਲਾਈ ਮਿਕਸ ਕਰਕੇ ਫੇਰ ਰੋਟੀ ਖਾ ਰਹੀਆਂ। ਨਾਲ ਲਿਆ ਵਾ ਇਹਨਾਂ ਨੇ ਖੀਰਾ, ਕਿਉਂਕਿ ਖੀਰਾ ਕੱਟਿਆ ਨਹੀਂ ਇਹਨਾਂ ਨੇ, ਸਾਬਤਾ ਹੀ ਚੱਕ ਲਿਆ। ਇਦਾਂ ਹੀ ਲੱਗੀਆਂ ਹੋਈਆਂ ਖਾਣ। ਇਹਨਾਂ ਤੋਂ ਬਾਅਦ ਖਾਊਂਗੀ ਮੈਂ, ਕਿਉਂਕਿ ਮੈਨੂੰ ਵੀ ਭੁੱਖ ਲੱਗੀ ਵੀ ਹੈ। ਸਾਹਮਣੇ ਚੱਲ ਰਹੇ ਇਹਨਾਂ ਦੇ ਕਾਰਟੂਨ। ਕਾਰਟੂਨ ਦੇਖਦੇ ਦੇਖਦੇ, ਇੰਜੋਏ ਕਰਦੇ ਕਰਦੇ ਬੱਚਿਆਂ ਨੇ ਖਾਈ ਹੈ ਜੀ ਰੋਟੀ, ਦੋਨੋਂ ਭੈਣਾਂ ਨੇ ਬੈਠ ਕੇ, ਤੇ ਬੜੀ ਭੈਣ ਨੇ ਛੋਟੀ ਭੈਣ ਦਾ ਸਿਰ ਵਾਹਿਆ ਅੱਜ। ਤੇ ਉਸ ਤੋਂ ਬਾਅਦ ਖਾਊਂਗੀ ਮੈਂ ਰੋਟੀ, ਹਨਾ। ਚਲੋ ਜੀ, ਜਸਟ ਮੈਂ ਸੋ ਗਈ ਤੀ, ਸੋ ਕੇ ਉੱਠੀ ਆ ਹੁਣੀ, ਤੇ ਹੁਣ ਯਾਦ ਆਇਆ ਮੈਨੂੰ ਕਿ ਚਾਹ ਵੀ ਬਣਾਣੀ ਹੈ, ਹਨਾ। ਟਾਈਮ ਹੋ ਗਿਆ ਤਾਂ ਚਾਰ ਵੱਜਣ 'ਚ ਦਸ ਮਿੰਟ ਬਾਕੀ ਹੈ। ਮੇਰੀ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਿਆ, ਨੀਂਦ ਆ ਗਈ। ਕੁਛ ਮੌਸਮ ਵੀ ਇਹੋ ਜਿਹਾ ਹੈ, ਕਿਉਂਕਿ ਗਿਆਰਾਂ ਵਜੇ ਤੋਂ ਹੀ ਨੀਂਦ ਆਣੀ ਸਟਾਰਟ ਹੋ ਜਾਂਦੀ ਹੈ, ਮੌਸਮ ਚੇਂਜ ਹੋ ਗਿਆ ਨਾ। ਔਰ ਮੈਂ ਧਰੀ ਵੀ ਹੈ ਚਾਹ, ਕਿਉਂਕਿ ਬਬਜੋਤ ਕੇ ਪਾਪਾ ਆਣੇ ਵਾਲੇ ਆ। ਜਸਟ ਬਬਜੋਤ ਕੇ ਪਾਪਾ ਲੈਣ ਗਏ ਆ ਰੁਪਏ ਬਬਜੋਤ ਕੀਆਂ ਕਿਤਾਬਾਂ, ਬੁੱਕਸ, ਕਿਉਂਕਿ ਪਹਿਲਾਂ ਹੀ ਲੈ ਲੈਣੀਆਂ ਹਨਾ, ਫਿਰ ਬੱਚੇ ਸ਼ੁਰੂ ਹੋ ਜਾਣੇ ਆ ਜਾਣੇ। ਫਿਲਹਾਲ ਮੈਂ ਦੇਖ ਰਹੀ ਸੀ ਥੋੜਾ ਜਿਹਾ ਸੀਸਾ। ਔਰ ਚਲੋ ਜੀ, ਕਰਦੇ ਆ ਵਲੌਗ the and, ਕਿਉਂਕਿ ਵਲੌਗ ਹੋ ਜਾਊਗਾ ਲੰਬਾ। ਗੁੜੀਆ ਮੇਰੀ ਰੂਪੈਂਜਲ ਖੇਡ ਰਹੀ ਹੈ ਬਾਹਰ, ਤੇ ਜੋਤ ਗਈ ਹੈ ਗੁਆਂਢੀਆਂ ਦੇ ਘਰ, ਕੋਈ ਕੰਮ ਭੇਜੀ ਹੈ ਮੈਂ। ਤੇ ਚਲੋ ਜੀ, ਵਲੌਗ ਦਾ ਕਰਦੇ ਆਪਾਂ ਐਂਡ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਬਾਕੀ ਚਾਹ ਪੀ ਕੇ ਮੈਂ ਕਰਨਾ ਆ ਪੀਹਣਾ, ਕਿਉਂਕਿ ਮੈਂ ਹੱਥ ਨਾਲ ਹੀ ਕਰ ਦੇਣਾ, ਕਿਉਂਕਿ ਜੇ ਮੈਂ ਧੋਈ ਕਣਕ ਕਈ ਦਿਨ ਨਹੀਂ ਸੁੱਕਣੀ ਹੈਗੀ, ਇਸ ਕਰਕੇ ਮੈਂ ਹੱਥ ਨਾਲ ਹੀ ਪੀਹਣਾ ਕਰ ਦੇਣਾ ਹੈ। ਤੇ ਫਿਲਹਾਲ ਪਾਈ ਹੈ ਚੀਨੀ ਪੱਤੀ, ਔਰ ਮੈਂ ਲਗਾਣੀ ਆ ਸਬਜ਼ੀਆਂ ਜੋ ਕਿ ਧੋਈਆਂ ਤੀਆਂ, ਟਮਾਟਰ ਵਗੈਰਾ, ਹਰੀ ਮਿਰਚ ਔਰ ਖੀਰੇ ਧੋ ਕੇ ਰੱਖੇ ਤੇ ਇਹ ਫ੍ਰਿਜ 'ਚ ਲਗਾਣੇ ਆ ਮੈਂ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।